ਤਾਂ ਉੱਠ ਨਹੀਂ ਰਿਹਾ। ਜਦੋਂ ਉਹਨਾਂ ਨੇ ਕਿਹਾ ਕਿ ਆਲੋ ਵਰਖ ਸੂਏ ਤੇ ਸ਼ਮਸ਼ਾਨ ਘਾਟ 'ਚ ਪਿਆ ਵੀ ਆ ਕੇ ਦੇਖ ਲਓ, ਉਸ ਤੋਂ ਬਾਅਦ ਉਹ ਫਰਾਰ ਹੋ ਗਏ ਨੇਗੇ ਜੀ। ਉੱਥੇ ਡੈੱਡ ਹੋਇਆ ਪਿਆ ਸੀ ਜੀ, ਉਹਦੀ ਬੋਡੀ ਪੀਲੀ ਹੋਈ ਪਈ ਸੀ, ਪੀਲੀ ਤੋਂ ਨੀਲੀ ਹੋ ਗਈ ਜੀ। ਉਹ ਲੈ ਗਿਆ। ਲੈਣ ਤੋਂ ਬਾਅਦ ਮੇਰਾ ਭਾਈ ਕੋਈ ਨਸ਼ਾ ਪੱਤਾ ਕੁਝ ਵੀ ਨਹੀਂ ਕਰਦਾ ਜੀ। ਜਿੱਥੋਂ ਅਸੀਂ ਉੱਥੋਂ ਲੈ ਕੇ ਆਏ ਹਾਂ, ਉੱਥੇ ਨਸ਼ੇ ਦੇ ਟੀਕੇ ਪਏ ਸੀ ਜੀ। ਅਸੀਂ ਦਾਹ ਸੰਸਕਾਰ ਨਹੀਂ ਕਰਨਾ, ਅਸੀਂ ਇਹ ਗੱਲ ਕਹੀ ਸੀ ਕਿ ਅਸੀਂ ਤਾਂ ਧਰਨਾ ਲਾਵਾਂਗੇ, ਸਾਨੂੰ ਇਨਸਾਫ ਮਿਲੇ। ਜਿਹੜਾ ਮੁੰਡਾ ਜਿੱਤੀ ਹੈ ਜਿੱਤੀ, ਉਹਨੇ ਸਾਡੇ ਮੁੰਡੇ ਦਾ ਕਤਲ ਕੀਤਾ।
ਕਿ ਉਹ ਮੁੰਡਾ ਜਿਹਨੇ ਮੇਰੇ ਮੁੰਡੇ ਨੂੰ ਮਾਰਿਆ ਜਿੱਤੀ ਨਾਮ ਦਾ, ਕਿ ਉਹਦੀ ਅਰੈਸਟ ਕੀਤੀ ਜਾਵੇ ਜੀ।
ਦੋਸਤ ਨੇ ਬੁਲਾਇਆ, ਫਿਰ ਨਸ਼ਾ ਖਵਾਇਆ ਤੇ ਫਿਰ ਲਾਸ਼ ਸ਼ਮਸ਼ਾਨ ਘਾਟ 'ਚ ਸੁੱਟ ਦਿੱਤੀ। ਇਹ ਗੰਭੀਰ ਇਲਜ਼ਾਮ Bhiwanighar ਦੇ ਇੱਕ ਪਰਿਵਾਰ ਦੇ ਨੇ, ਜਿਨ੍ਹਾਂ ਦਾ ਬੇਟਾ ਕੈਲਾਸ਼ ਕੁਮਾਰ ਸ਼ਮਸ਼ਾਨ ਘਾਟ 'ਚੋਂ ਮ੍ਰਿਤ ਮਿਲਿਆ। ਪਰਿਵਾਰ ਮੁਤਾਬਿਕ ਜੀਤੀ ਨਾਮ ਦੇ ਨੌਜਵਾਨ ਨੇ ਉਸ ਨੂੰ ਫੋਨ ਕਰਕੇ ਬੁਲਾਇਆ, ਫਿਰ ਜਦੋਂ ਘਰ ਨਾ ਪਰਤਣ ਤੇ ਕੈਲਾਸ਼ ਨੂੰ ਲੱਭਿਆ ਗਿਆ ਤਾਂ ਨਾਭਾ ਕੈਂਚੀਆਂ ਦੇ ਸ਼ਮਸ਼ਾਨ ਘਾਟ 'ਚੋਂ ਮਿਲਿਆ। ਪਰਿਵਾਰ ਦਾ ਇਲਜ਼ਾਮ ਹੈ ਕਿ ਮੁਲਜ਼ਮ ਘਰ ਛੱਡ ਫਰਾਰ ਹੋ ਗਏ ਨੇ ਤੇ ਪੁਲਿਸ ਉਹਨਾਂ ਨੂੰ ਫੜ ਨਹੀਂ ਰਹੀ।
ਕਿ ਉਹ ਮੁੰਡਾ ਜਿਹਨੇ ਮੇਰੇ ਮੁੰਡੇ ਨੂੰ ਮਾਰਿਆ ਜਿੱਤੀ ਨਾਮ ਦਾ, ਕਿ ਉਹਦੀ ਅਰੈਸਟ ਕੀਤੀ ਜਾਵੇ ਜੀ। ਕੱਲ ਦੇ ਮੁੰਡੇ ਦੀ ਮੇਰੀ ਡੈਥ ਹੋਈ ਆ, ਅੱਜ ਹਜੇ ਤੱਕ ਕੋਈ ਅਰੈਸਟ ਨਹੀਂ ਹੋਈ ਜੀ, ਕੋਈ ਇਨਸਾਫ ਨਹੀਂ ਹੋਇਆ।
ਕੋਈ ਇਨਸਾਫ ਨਹੀਂ ਹੋ ਰਿਹਾ।
ਘਰੇ ਗਏ ਜਿੰਦੇ ਲੱਗੇ ਹੋਏ, ਬਸ ਇਹੀ ਗੱਲ ਸਾਨੂੰ ਕਹਿਣ ਦੇ ਨੇ ਜੀ।
ਜੀ ਮੇਰੇ ਭਾਈ ਦੀ ਹੋ ਗਏ ਇੱਕ ਤਰ੍ਹਾਂ ਦਾ ਕਤਲ ਹੀ ਕੀਤਾ ਗਿਆ ਜੀ ਉਹਨਾਂ ਦਾ। ਘਰੋਂ ਸਿੱਧਾ ਸਾਦਾ ਉਹ ਦੁਕਾਨ ਖੋਲ੍ਹਣ ਲਈ ਗਿਆ। ਉਸ ਤੋਂ ਬਾਅਦ ਵਿੱਚ ਜਿਹੜਾ ਮੁੰਡਾ ਜਿੱਤੀ ਹੈ, ਮੇਰੇ ਵੀਰੇ ਦਾ ਦੋਸਤ, ਉਹਨੇ ਉਹਨੂੰ ਬੁਲਾਇਆ। ਬੁਲਾਉਣ ਤੋਂ ਬਾਅਦ ਉਹਨੂੰ ਇਹ ਗੱਲ ਕਹੀ ਹੈ ਕਿ ਵੀ ਆਪਾਂ ਚੱਲਦੇ ਹਾਂ, ਕੋਈ ਕੰਮ ਹੈ। ਉਸ ਤੋਂ ਬਾਅਦ ਵਿੱਚ ਉਹਨੂੰ 1 ਵਜੇ ਲੈ ਗਿਆ ਘਰੋਂ, ਉੱਥੋਂ ਦੁਕਾਨ ਤੋਂ ਲੈ ਗਿਆ, ਠੀਕ ਹੈ ਜੀ। ਉਸ ਤੋਂ ਬਾਅਦ ਵਿੱਚ ਉਹਦੇ ਨਾਲ ਕੀ ਗੱਲਬਾਤ ਹੋਈ ਹੈ ਕੀ ਨਹੀਂ, ਸਾਨੂੰ ਕੁਛ ਨਹੀਂ ਪਤਾ। ਉਸ ਤੋਂ ਬਾਅਦ ਵਿੱਚ ਜਦੋਂ ਮੇਰੇ ਮੰਮਾ ਜੀ ਉਹਨਾਂ ਦੇ ਘਰੇ ਗਏ ਨੇਗੇ ਵੀ ਸਾਡਾ ਮੁੰਡਾ ਤੁਹਾਡੇ ਮੁੰਡੇ ਨਾਲ ਗਿਆ ਹੋਇਆ ਸੀਗਾ, ਉਹਨਾਂ ਦੀ ਮਾਤਾ ਜੀ ਨੇ ਉਹ ਮੁੰਡੇ ਨਾਲ ਗੱਲ ਕਰਵਾਈ ਹੈ, ਮੇਰੀ ਮਾਤਾ ਜੀ ਨੇ ਫੋਨ 'ਤੇ ਗੱਲ ਕਰੀ ਹੈ ਅਤੇ ਉਹਨਾਂ ਦੇ ਮੁੰਡੇ ਨੇ ਇਹੀ ਗੱਲ ਕਿਹਾ ਕਿ ਤੁਹਾਡਾ ਮੁੰਡਾ ਤਾਂ ਸੁੱਤਾ ਪਿਆ। ਅਤੇ ਉਸ ਤੋਂ ਬਾਅਦ ਜਦ ਮੇਰੇ ਮਾਤਾ ਜੀ ਨੇ ਇਹ ਗੱਲ ਕਹੀ ਹੈ ਕਿ ਮੇਰੇ ਮੁੰਡੇ ਨਾਲ ਗੱਲ ਕਰਵਾਓ, ਉਹਨਾਂ ਨੇ ਇਹੀ ਗੱਲ ਕਹੀ ਹੈ ਵੀ ਉਹ ਤਾਂ ਉੱਠ ਨਹੀਂ ਰਿਹਾ। ਜਦੋਂ ਉਹਨਾਂ ਨੇ ਕਿਹਾ ਕਿ ਆਲੋ ਵਰਖ ਸੂਏ ਤੇ ਸ਼ਮਸ਼ਾਨ ਘਾਟ 'ਚ ਪਿਆ ਵੀ ਆ ਕੇ ਦੇਖ ਲਓ, ਉਸ ਤੋਂ ਬਾਅਦ ਉਹ ਫਰਾਰ ਹੋ ਗਏ ਨੇਗੇ ਜੀ। ਉਸ ਤੋਂ ਬਾਅਦ ਜਦੋਂ ਮੇਰੇ ਮਾਤਾ ਜੀ ਗਏ ਨੇ, ਗੱਡੀ 'ਚ ਪਾ ਕੇ ਲੈ ਕੇ ਦੇਖ ਕੇ ਗਏ ਨੇ, ਉੱਥੇ ਡੈੱਡ ਹੋਇਆ ਪਿਆ ਸੀ ਜੀ। ਉਹਦੀ ਬੋਡੀ ਪੀਲੀ ਹੋਈ ਪਈ ਸੀ, ਪੀਲੀ ਤੋਂ ਨੀਲੀ ਹੋ ਗਈ ਜੀ। ਉਸ ਤੋਂ ਬਾਅਦ ਵਿੱਚ ਜਦੋਂ ਅਸੀਂ ਹੋਸਪਿਟਲ ਲੈ ਕੇ ਆਏ, ਹੋਸਪਿਟਲ ਵਿੱਚ ਡੈੱਡ ਦੱਸਿਆ। ਉਸ ਤੋਂ ਬਾਅਦ ਵਿੱਚ ਉਹਦੇ ਪਿਤਾ ਜੀ, ਮਾਤਾ ਜੀ ਜੋ ਵੀ ਸੀਗੇ, ਸਾਰੀ ਫੈਮਿਲੀ, ਉਹ ਖੁਦ ਘਰੋਂ ਜਿੰਦੇ ਲਾ ਕੇ ਫਰਾਰ ਹੋ ਗਏ ਜੀ ਸਾਨੂੰ, ਠੀਕ ਹੈ ਜੀ। ਫਰਾਰ ਹੋਣ ਤੋਂ ਬਾਅਦ ਵਿੱਚ ਅਸੀਂ ਪੁਲਿਸ ਦੇ ਕਹਿਣ 'ਤੇ ਪੋਸਟਮਾਰਟਮ ਲਈ ਭੇਜ ਦਿੱਤਾ, ਠੀਕ ਹੈ। ਅਸੀਂ ਇਹਦੇ ਵਿੱਚ ਕੋਈ ਪੋਸਟਮਾਰਟਮ ਕਰਾਉਣ ਦੇ ਐਗਰੀ ਨਹੀਂ, ਬਿਲਕੁਲ ਨਹੀਂ ਹੈਗੇ ਸੀਗੇ ਜੀ। ਚਲੋ SHO ਸਾਹਿਬ ਨੇ ਸਾਨੂੰ ਇਹੀ ਦਿਲਾਸਾ ਦਿੱਤਾ ਵੀ ਤੁਸੀਂ ਪੋਸਟਮਾਰਟਮ ਕਰਾਓ, ਮੇਰੇ ਕਹੇ 'ਤੇ ਤੁਸੀਂ ਵੀ ਦਾਹ ਸੰਸਕਾਰ ਕਰਾਓ, ਵੀ ਮੈਂ ਤੁਹਾਨੂੰ ਵੱਧ ਤੋਂ ਵੱਧ ਜਿੰਨਾ ਹੋ ਸਕੇ ਤੁਹਾਡੀ ਸਪੋਰਟ ਕਰੂੰਗਾ, ਤੁਹਾਨੂੰ ਇਨਸਾਫ ਦਿਵਾਊਂਗਾ। ਉਹ ਮੁੰਡੇ ਦਾ ਹਜੇ ਤੱਕ ਕੁਛ ਨਹੀਂ ਪਤਾ ਕੀਤਾ। ਕੱਲ੍ਹ ਦੀ ਗੱਲ ਹੈ ਜੀ ਇਹ।
ਕੀ ਲੱਗਦਾ ਜੀ ਮੌਤ ਕਿਵੇਂ ਹੋਈ ਹੈ ਤੁਹਾਨੂੰ ਕੀ ਲੱਗਦਾ?
ਮੌਤ ਇਹੀ ਗੱਲ ਹੋਈ ਹੈ ਜੀ, ਉਹ ਲੈ ਗਿਆ। ਲੈਣ ਤੋਂ ਬਾਅਦ ਮੇਰਾ ਭਾਈ ਕੋਈ ਨਸ਼ਾ ਪੱਤਾ ਕੁਛ ਵੀ ਨਹੀਂ ਕਰਦਾ ਜੀ। ਜਿੱਥੋਂ ਅਸੀਂ ਉੱਥੋਂ ਲੈ ਕੇ ਆਏ ਹਾਂ, ਉੱਥੇ ਨਸ਼ੇ ਦੇ ਟੀਕੇ ਪਏ ਸੀ ਜੀ, ਦਵਾਈਆਂ ਪਈਆਂ ਸੀ। ਸਾਨੂੰ ਨਹੀਂ ਪਤਾ ਜੀ ਕਿਵੇਂ ਕੀਤਾ ਉਹਨੇ ਕਿਵੇਂ ਨਾ, ਪਰ ਅੱਜ ਦੇ ਟਾਈਮ 'ਚ ਸਾਰਾ Bhiwanighar ਇਹੀ ਗੱਲ ਕਹਿ ਰਿਹਾ ਜੀ, ਸਾਡਾ ਸਾਰਾ ਮੁਹੱਲਾ ਖੜ੍ਹਾ ਜੀ, ਇਹ ਗੱਲ ਕਹਿ ਰਿਹਾ ਕਿ ਮੁੰਡਾ ਕੋਈ ਨਸ਼ਾ ਪੱਤਾ ਨਹੀਂ ਕਰਦਾ ਜੀ।
ਸਾਰਾ ਮੁਹੱਲਾ ਉਸ ਬੱਚੇ ਦੇ ਨਾਲ।
ਅੱਜ ਤੱਕ ਕੋਈ ਉਹ ਨਹੀਂ ਹੋਇਆ, ਕੋਈ ਇੱਕ ਬੰਦਾ ਨਹੀਂ ਕਹਿੰਦਾ, ਮੁੰਡਾ ਬਿਲਕੁਲ ਵੈਸ਼ਨੂੰ ਸੀ ਰਹਿੰਦਾ ਸੀਗਾ। ਉਹਨੂੰ ਇਹ ਗੱਲ ਕਹਿ ਕੇ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਵੀ ਮੁੰਡਾ ਡਰੱਗਸ ਲੈਂਦਾ ਸੀ, ਵੀ ਡਰੱਗਸ ਨਾਲ ਉਹਦੀ ਮੌਤ ਹੋਈ ਹੈ, ਜਦੋਂ ਕਿ ਅੱਜ ਤੱਕ ਕਦੇ ਗੋਲੀ ਤੱਕ ਨਹੀਂ ਲੈਂਦਾ ਸੀ। ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਅਸੀਂ ਜਦੋਂ ਮੁੰਡੇ ਦਾ ਪੋਸਟਮਾਰਟਮ ਹੋ ਗਿਆ, ਦਾਹ ਸੰਸਕਾਰ ਲਈ ਉਹਦੀ ਬੋਡੀ ਦੇਖੀ ਹੈ, ਬੋਡੀ ਦੇਖਣ ਤੋਂ ਬਾਅਦ ਅਸੀਂ ਇਹ ਗੱਲ ਕਹਿਤੀ ਕਿ ਅਸੀਂ ਦਾਹ ਸੰਸਕਾਰ ਨਹੀਂ ਕਰਨਾ। ਅਸੀਂ ਇਹ ਗੱਲ ਕਹੀ ਸੀ ਕਿ ਅਸੀਂ ਤਾਂ ਧਰਨਾ ਲਾਵਾਂਗੇ, ਸਾਨੂੰ ਇਨਸਾਫ ਮਿਲੇ। ਜਿਹੜਾ ਮੁੰਡਾ ਜਿੱਤੀ ਹੈ, ਜਿੱਤੀ, ਉਹਨੇ ਸਾਡੇ ਮੁੰਡੇ ਦਾ ਕਤਲ ਕੀਤਾ ਇੱਕ ਤਰ੍ਹਾਂ ਦਾ, ਵੀ ਉਹਨੂੰ ਫੜ ਕੇ ਲਾਵੇ।
ਕੋਈ ਰੰਜਿਸ਼ਬਾਜੀ ਤੇ ਕੁਛ ਕੀ ਸੀ? ਕੋਈ ਰੰਜਿਸ਼ਬਾਜੀ ਤੇ ਇਹਨਾਂ ਦੀ ਆਪ ਚ ਕੋਈ ਐਸਾ ਕੋਈ ਲੜਾਈ ਝਗੜਾ ਤਾਂ ਨਹੀਂ ਪਹਿਲਾਂ ਕਦੇ ਹੋਇਆ?
ਸਾਨੂੰ ਕੁਝ ਨਹੀਂ ਪਤਾ ਹੀ ਰੰਗਸ਼ਬਾਜੀ ਕੁਝ ਵੀ ਨਹੀਂ ਹੈਗਾ ਸੀ ਜੀ। ਸਾਡੇ ਮੁੰਡੇ ਨੂੰ ਧੋਖੇ ਨਾਲ ਲੈ ਕੇ ਗਿਆ ਜੀ ਸਾਡੇ ਮੁੰਡੇ।
ਹਾਂਜੀ।
ਪਰਿਵਾਰ ਦਾ ਦਾਅਵਾ ਹੈ ਕਿ ਨੌਜਵਾਨ ਕੋਈ ਨਸ਼ਾ ਨਹੀਂ ਸੀ ਕਰਦਾ। ਤਾਂ ਉਧਰ ਪੁਲਿਸ ਨੇ ਜਾਂਚ ਪੜਤਾਲ ਕਰਕੇ ਕਾਨੂੰਨੀ ਕਾਰਵਾਈ ਕਰਨ ਦਾ ਦਾਅਵਾ ਕੀਤਾ ਹੈ।
ਕੈਲਾਸ਼ ਸੀਗਾ, ਜਿਹਨੂੰ ਇੱਕ ਜੀਤੀ ਨਾਮ ਦਾ ਲੜਕਾ ਤੇ ਬਬਲੀ ਨਾਂ ਦੀ ਕੁੜੀ, ਉਹਦੀ ਪਤਨੀ ਹੈ ਜਿਹੜੀ, ਉਹ ਉਹਨੂੰ ਕਿਤੇ ਨਾਭਾ ਸਾਈਡ ਤੇ ਲੈ ਗਏ। ਨਾਭਾ ਸਾਈਡ ਤੋਂ ਬਾਅਦ ਉਹਦੀ ਡੈੱਡ ਬੋਡੀ ਜਿਹੜੀ ਸ਼ਮਸ਼ਾਨ ਘਾਟ ਕੋਲ ਮਿਲੀ ਹੈ ਤੇ ਜਿਹਨੂੰ ਕੋਈ ਗਲਤ ਦਵਾਈ ਵਗੈਰਾ ਦੇ ਕੇ ਦਿੱਤੀ ਹੈ ਉਹਨੂੰ ਲੱਗਦਾ, ਤਾਂ ਸਮੇਂ ਸਿਰ ਨਾ ਘਰਦਿਆਂ ਨੂੰ ਇਤਲਾਹ ਦਿੱਤੀ ਹੈ ਤੇ ਨਾ ਹੀ ਡਾਕਟਰ ਕੋਲ ਲੈ ਕੇ ਗਏ ਆ, ਜਿਹਦੇ ਕਰਕੇ ਉਹਦੀ ਮੌਤ ਹੋ ਗਈ ਹੈ। ਦੋਸ਼ੀਆਂ ਦੇ ਖਿਲਾਫ ਜਿਹੜਾ ਹੈਗਾ 304 34 IPC ਦੇ ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ। ਦੌਰਾਨੇ ਤਫਤੀਸ਼ ਜਿਹੋ ਜਿਹੀ ਵੀ ਕਾਰਵਾਈ ਹੋਈ, ਉਹ ਅਮਲ ਚ ਲਿਆਂਦੀ ਜਾਊਗੀ। ਜਿਹੜਾ ਵੀ ਕੋਈ ਇਹਦੇ 'ਚ ਦੋਸ਼ੀ ਹੋਇਆ, ਉਹਨੂੰ ਬਖਸ਼ਿਆ ਨਹੀਂ ਜਾਊਗਾ।